ਭੁੱਲਰ ਸਾਹਿਬ, ਬੈਸਟ ਡੇਅਰੀ ਦਾ ਅਵਾਰਡ ਮਿਲਿਆ ਹੈ ਪੀਡੀਐਫ ਵੱਲੋਂ, ਕਿਸ ਤਰੀਕੇ ਨਾਲ ਦੇਖਦੇ ਹੋ ਔਰ ਕੀ ਐਸੀ ਅਹ, ਚੀਜ਼ਾਂ ਰੱਖੀਆਂ ਗਈਆਂ ਡੇਅਰੀ ਦੇ ਵਿੱਚ ਜਿਹਦੇ ਨਾਲ ਤੁਹਾਨੂੰ ਬੈਸਟ ਅਵਾਰਡ?
ਮੈਂ ਵੀ ਅਵਾਰਡ ਦੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਅਵਾਰਡ ਮਿਲਦਾ। ਇਹ ਮਿਹਨਤ ਦਾ ਨਤੀਜਾ ਹੀ ਹੈ। ਅਸੀਂ ਦੋ ਹਜ਼ਾਰ ਪੰਜ ਤੋਂ ਡੇਅਰੀ ਫਾਰਮ ਸ਼ੁਰੂ ਕੀਤਾ ਹੈ। ਉਦੋਂ ਤੋਂ ਲੈ ਕੇ ਅਸੀਂ ਪੀਡੀਐਫ ਨਾਲ ਜੁੜੇ ਹਾਂ। ਜਿਹੜੀ ਟੈਕਨੋਲੋਜੀ ਮਤਲਬ ਪੀਡੀਐਫ 'ਚ ਆਉਂਦੀ ਹੈ, ਉਹ ਟੈਕਨੋਲੋਜੀ ਅਸੀਂ ਅਪਣਾਉਂਦੇ ਹਾਂ। ਅੱਜ ਕੱਲ੍ਹ ਅਸੀਂ ਦੋ ਸੌ ਜਾਨਵਰ ਦੇ ਕਰੀਬ ਸਾਡੇ ਫਾਰਮ ਤੇ ਹੈਗਾ ਤੇ ਅਠਾਈ ਉਨੱਤੀ ਸੌ ਲੀਟਰ ਦੁੱਧ ਵੀ ਸਾਡੇ ਕੋਲ ਹੈਗਾ। ਇਸ ਕਰਕੇ ਹਰੇਕ ਚੀਜ਼ ਅਹ, ਆਪਦੀ ਫੀਡ ਮਿਲ ਆਪਦੀ ਏ, ਸਾਰਾ ਕੁਝ ਉਹਦੇ ਚ ਅਕਾਊਂਟ ਹੁੰਦਾ ਵੀ ਇਹਨਾਂ ਕੋਲ ਕੀ ਕੀ ਅ, ਚੀਜ਼ ਲੱਗੀ, ਕਿਵੇਂ ਹੁੰਦਾ ਉਸ।
ਭੁੱਲਰ ਸਾਹਿਬ, ਕਦ ਸ਼ੁਰੂ ਕੀਤਾ ਔਰ ਹੁਣ ਤੱਕ ਦਾ ਜਿਹੜਾ ਸਫ਼ਰ ਹੈ ਉਹ ਕਿਹੋ ਜਿਹਾ?
ਅਸੀਂ ਦੋ ਹਜ਼ਾਰ ਪੰਜ ਤੋਂ ਸ਼ੁਰੂ ਕੀਤਾ ਜੀ।
ਠੀਕ ਹੈ, ਉਦੋਂ ਕਿੰਨੀਆਂ ਗਾਵਾਂ?
ਉਦੋਂ ਪੰਜਾਹ ਗਾਵਾਂ ਤੋਂ ਸ਼ੁਰੂ ਕੀਤਾ ਸੀ।
ਠੀਕ ਹੈ, ਤੇ ਹੁਣ?
ਅੱਜ ਕੱਲ੍ਹ ਆਪਣੇ ਕੋਲ ਦੋ ਸੌ ਜਾਨਵਰ ਹੈ।
ਠੀਕ ਹੈ।
ਹਾਂਜੀ।
ਤੇ ਇਹ ਚ ਅਹ, ਕਿਸ ਤਰੀਕੇ ਨਾਲ ਰੱਖ ਰਖਾਵ ਰਹਿੰਦਾ ਵਾ, ਕਿਸ ਤਰੀਕੇ ਨਾਲ ਖਾਸ ਤੌਰ ਤੇ ਕੀ ਕੀ ਚੀਜ਼ਾਂ, ਕਿਉਂਕਿ ਖੁਦ ਪੀਡੀਐਫ ਦੇ ਨਾਲ ਤੁਸੀਂ ਜੁੜੇ ਹੋਏ ਹੋ ਤੇ?
ਐਕਚੁਅਲੀ ਜਿਵੇਂ ਜਿਵੇਂ ਮੈਂ ਟੈਕਨੋਲੋਜੀ ਬਦਲਦੀ, ਨਾਲ ਨਾਲ ਉਵੇਂ ਬਦਲਣਾ ਪੈਂਦਾ ਜੀ। ਪਹਿਲਾਂ ਖੁੱਲ੍ਹੀਆਂ ਗਾਵਾਂ ਜਿਵੇਂ ਛੱਡਦੇ ਸੀ, ਅੱਜ ਕੱਲ੍ਹ ਕਿਊਬੀਕਲ ਚੱਲਦੇ ਨੇ, ਸਾਰਾ ਕੁਝ ਹੁੰਦਾ, ਗੱਦੇ ਲੱਗਦੇ ਨੇ, ਸਕ੍ਰੈਪਰ ਚੱਲਦੇ ਨੇ, ਸਾਰਾ ਕੁਝ ਆਟੋਮੈਟਿਕ ਹੁੰਦਾ। ਮਿਲਕਿੰਗ ਪਾਰਲਰ ਨੇ, ਉਹਨਾਂ 'ਚ ਸਾਰਾ ਆਟੋਮੇਸ਼ਨ ਹੈ, ਸਾਰਾ ਕੁਛ ਉਸ ਤਰ੍ਹਾਂ ਚੱਲਣਾ ਪੈਂਦਾ ਨਾਲ।
ਲੋਕਾਂ ਨੂੰ ਕੀ ਅਪੀਲ ਹੈ ਜਿਹੜੇ ਇਸ ਜ- ਇਸ ਵਿਵਸਾਏ ਨਾਲ ਜੁੜੇ?
ਲੋਕਾਂ ਨੂੰ ਡੇਅਰੀ ਦਾ ਧੰਦਾ ਬਹੁਤ ਵਧੀਆ ਧੰਦਾ ਹੈ। ਜਿਹੜਾ ਬੰਦਾ ਇਹਦੇ 'ਚ ਮਿਹਨਤ ਕਰਦਾ, ਉਹ ਬਿਲਕੁਲ ਅੱਗੇ ਜਾਂਦਾ।
ਪੀਡੀਐਫਏ ਦਾ ਮੇਲਾ ਦੂਸਰਾ ਦਿਨ ਹੈਗਾ, ਲੋਕ ਕਿਸ ਤਰੀਕੇ ਨਾਲ ਉਤਸ਼ਾਹ ਦੇ ਨਾਲ ਇੱਥੇ ਆ ਰਹੇ ਨੇ? ਕਿਉਂਕਿ ਕਿਹਾ ਜਾ ਰਿਹਾ ਹੈ ਕਿ ਇੱਕ ਇਹੀ ਮੇਲਾ ਐਸਾ ਜਿਸ ਨੂੰ ਦੇਖਣ ਵਾਸਤੇ ਦੇਸ਼ਾਂ ਵਿਦੇਸ਼ਾਂ ਤੋਂ ਵੀ ਲੋਕ ਆਉਂਦੇ ਨੇ।
ਹਾਂਜੀ, ਇਹ ਤੁਸੀਂ ਦੇਖ ਹੀ ਰਹੇ ਜੀ ਸਾਰੇ ਮੇਲੇ ਦੀ ਮਤਲਬ ਜੋ ਰੌਣਕ ਹੈ। ਅੱਜ ਕੱਲ੍ਹ ਕਿਤੇ ਅ, ਪੈਰ ਜਗ ਰੱਖਣ ਨੂੰ ਜਗ੍ਹਾ ਨਹੀਂ ਹੈਗੀ। ਹਰੇਕ ਥਾਂ 'ਤੇ, ਹਰੇਕ ਸਟਾਲ 'ਤੇ ਭੀੜ ਹੈ। ਇਹਦਾ ਇਹੋ ਹੀ ਕਾਰਨ ਹੈ ਵੀ ਇਹ ਪਾਰਦਰਸ਼ੀ ਮੇਲਾ ਹੈ। ਇਹਦੇ 'ਚ ਕੋਈ ਮਤਲਬ ਉਹ ਚੀਜ਼ ਨਹੀਂ ਵੀ ਜੇ ਕਿਸੇ 'ਤੇ ਕੋਈ ਅ, ਹੋਵੇ, ਕਿਸੇ ਨੂੰ ਸ਼ੱਕ ਹੋਵੇ ਕਿਸੇ ਨਾਮ 'ਤੇ, ਕਿਸੇ ਗੱਲ 'ਤੇ, ਉਸ ਕਰਕੇ ਇਹਦੀ ਮਤਲਬ ਖਿੱਚ ਬਣੀ ਹੋਈ ਹੈ।
ਅੱਛਾ, ਇਸ ਵਾਰ ਦੇ ਅਹ, ਮੇਲੇ ਦੇ ਵਿੱਚ ਜਿਹੜੇ ਅਹ, ਡੰਗਰ ਹੈਗੇ ਨੇ, ਕਿੰਨੇ ਤਰ੍ਹਾਂ ਦੇ ਡੰਗਰਾਂ ਦੀ ਜਿਹੜੀ ਅਹ, ਜਿਹੜੀ ਹੈਗੀ ਹੈ ਕਿਸਮਾਂ ਇੱਥੇ ਕੰਪੀਟੀਸ਼ਨ 'ਚ ਲਿਆਂਦੀਆਂ ਗਈਆਂ ਨੇ ਤੇ ਕੀ ਕੀ ਇਸ ਵੇਲੇ ਤੱਕ ਇਨਾਮ ਆ ਚੁੱਕੇ ਨੇ ਔਰ ਕੀ ਇਨਾਮ?
ਐਕਚੁਅਲੀ ਐਂ ਵੀ ਇੱਥੇ ਮੱਝਾਂ ਤੇ ਗਾਵਾਂ ਦੀ ਕੰਪੀਟੀਸ਼ਨ ਹੁੰਦੇ ਨੇ। ਉਹਦੇ ਵਿੱਚ ਇੱਕ ਤਾਂ ਦੁੱਧ ਚੋਈ ਮੁਕਾਬਲੇ ਹੁੰਦੇ ਨੇ, ਜਿਹਦੇ 'ਚ ਮੁਰ੍ਹਾ ਤੇ ਨੀਲੀ ਰਾਵੀ ਹੈ। ਮੱਝਾਂ ਦੇ ਦੋ ਹੀ ਬਰੀਡ ਨੇ, ਐਚ ਐਫ ਤੇ ਜਰਸੀ ਦਾ ਹੁੰਦਾ ਹੈ। ਇਹ ਦੁੱਧ ਚੋਈ ਮੁਕਾਬਲੇ ਹੁੰਦੇ ਨੇ। ਬਾਕੀ ਹੁੰਦੇ ਨੇ ਆਪਣਾ ਬਰੀਡ ਦੇ। ਬਰੀਡ ਦੇ ਵਿੱਚ ਕਾਫੀ ਕੈਟਾਗਰੀਆਂ ਨੇ। ਉਹ ਅ, ਛੋਟੀ ਅ, ਜਿਹਨੂੰ ਕਹਿੰਦੇ ਨੇ ਛੋਟੇ ਕਾਫ ਤੋਂ ਲੈ ਕੇ।
ਵੱਡੀ ਗਾਉਂ
ਵੱਡੀ ਗਾਂ ਤੱਕ ਹੁੰਦੇ ਨੇ, ਜਿਵੇਂ ਖੀਰੀਆਂ ਵੱਛੀਆਂ ਤੋਂ ਲੈ ਕੇ ਦੋਂਦੀਆਂ ਚੌਗੀਆਂ ਸਾਰੇ ਹੁੰਦੇ ਨੇ ਮੁਕਾਬਲੇ।
ਸਰ, ਦੂਸਰਾ ਦਿਨ ਹੈ, ਕਈ ਰਿਕਾਰਡ ਕਾਇਮ ਹੁੰਦੇ ਨੇ ਅਕਸਰ ਇਸ ਮੇਲੇ ਦੇ ਵਿੱਚ ਵੀ, ਇਸ ਵਾਰ ਕੋਈ ਹੋਇਆ ਇੱਦਾਂ ਦਾ?
ਇਹ ਐਕਚੁਅਲੀ ਐ ਵੀ ਇਹ ਸਾਡੇ ਦੁੱਧ ਦੇ ਰਿਕਾਰਡ ਹੁੰਦੇ ਨੇ।
ਜੀ।
ਇਹ ਆਪ ਦਾ ਰਿਕਾਰਡ ਅਸੀਂ ਆਪੇ ਹੀ ਤੋੜਦੇ ਹਾਂ, ਅਗਲੇ ਸਾਲ ਤੋੜ ਲੈਂਦੇ ਹਾਂ, ਉਦੋਂ ਵੱਧ ਜਾਂਦਾ ਜੀ।
ਪਿਛਲੀ ਵਾਰੀ ਕਿੰਨੇ ਕਿੰਨੇ ਦਾ ਰਿਕਾਰਡ ਸੀ ਔਰ ਇਸ ਵਾਰੀ ਕਿੰਨੇ ਦਾ ਰਿਕਾਰਡ ਟੁੱਟਿਆ ਵਾ?
ਐਤਕੀ ਜੇ ਇਹ ਰਿਜ਼ਲਟ ਕੱਲ੍ਹ ਨੂੰ ਆਵੇਗਾ ਜੀ।
ਠੀਕ ਹੈ।
ਹਾਂ।
ਤੇ ਅੱਛਾ,
ਉਮੀਦ ਹੈ ਪਿਛਲੇ ਸਾਲ ਨਾਲੋਂ ਅਲੱਗ ਹੋਵੇਗਾ?
ਉਮੀਦ ਹੈ ਪਿਛਲੇ ਸਾਲੋਂ ਅੱਗੇ ਜਾਏਗਾ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਡੇਅਰੀ ਫਾਰਮਿੰਗ ਦੇ ਨਾਲ ਜੁੜੇ ਲੋਕਾਂ ਦਾ ਜਿਹੜਾ ਵਾ ਕੰਮ ਉਹ ਕਿਤੇ ਨਾ ਕਿਤੇ ਵਾਧਾ ਜ਼ਰੂਰ ਨਜ਼ਰ ਆਉਂਦਾ ਵਾ, ਪਰ ਜਿਹੜੀ ਇਹ ਜਿਹੜੀ ਡੁਪਲੀਕੇਟ ਜਿਹੜਾ ਦੁੱਧ ਆਉਂਦਾ ਵਾ ਜਾਂ ਅਹ, ਸਮਾਨ ਆਉਂਦਾ ਵਾ, ਉਸ ਚੀਜ਼ ਨੂੰ ਲੈ ਕੇ ਤੁਹਾਡਾ ਕੀ ਹੈ?
ਐਕਚੁਅਲੀ ਲੋਕਾਂ ਦੇ ਸ਼ੰਕੇ ਸੱਚੇ ਵੀ ਨੇ, ਪਰ ਜਿੰਨੀ ਅਹ, ਇਹ ਗੱਲ ਹੋ ਰਹੀ ਵੀ ਇੰਨਾ ਡੁਪਲੀਕੇਟ, ਓਨਾ ਡੁਪਲੀਕੇਟ ਨਹੀਂ ਹੁੰਦਾ। ਐਕਚੁਅਲੀ ਜੇ ਦੁੱਧ ਪਿੰਡਾਂ 'ਚ ਘਟਿਆ, ਫਾਰਮਾਂ 'ਤੇ ਵਧਿਆ, ਤੇ ਲੋਕਾਂ ਨੂੰ ਅਵੇਅਰ ਹੋਣਾ ਪਏਗਾ ਉਸ ਗੱਲ 'ਚ। ਪੀਡੀਐਫ ਵੀ ਇਸ ਗੱਲ 'ਚ ਮਤਲਬ ਹੈਗੀ ਵੀ ਇਹਨੂੰ ਡੁਪਲੀਕੇਸ਼ਨ ਨੂੰ ਰੋਕਿਆ ਜਾਵੇ। ਇਹ ਲੋਕਾਂ ਦਾ ਵਿਸ਼ਵਾਸ ਪੀਡੀਐਫ ਤੇ ਆ, ਤਾਂ ਹੀ ਮਤਲਬ ਤਰੱਕੀ ਕਰ ਰਹੀ ਹੈ। ਜਿਹੜਾ ਬੰਦਾ ਪੀਡੀਐਫ ਨਾਲ ਜੁੜਿਆ ਹੈ, ਉਹ ਤਰੱਕੀ ਕਰ ਹੀ ਰਿਹਾ।
ਅੱਛਾ, ਇੱਕ ਚੀਜ਼ ਹੋਰ ਅ, ਸਵਾਲ, ਲੋਕਾਂ ਦੇ ਜ਼ਿਹਨ ਦੇ ਵਿੱਚ ਇੱਕ ਸਵਾਲ ਅਕਸਰ ਆਉਂਦਾ ਵਾ ਕਿ ਸਰਦੀਆਂ 'ਚ ਜਿਹੜੀ ਆ ਦੁੱਧ ਦੀ ਪੈਦਾਵਾਰ ਜਿਹੜੀ ਉਹ ਵੱਧ ਜਾਂਦੀ ਹੈ ਤੇ ਗਰਮੀਆਂ 'ਚ ਘਟ ਜਾਂਦੀ ਹੈ, ਤੇ ਇਸ ਚੀਜ਼ ਦੀ ਜਿਹੜੀ ਕ- ਜਿਹੜੀ ਕਪੈਸਿਟੀ ਹੁੰਦੀ ਹੈ ਉਸ ਨੂੰ ਕਿੱਦਾਂ ਬਰਾਬਰ ਕੀਤਾ ਜਾਂਦਾ ਵਾ?
ਐਕਚੁਅਲੀ ਹੁਣ ਜ਼ਿਆਦਾ ਫਰਕ ਨਹੀਂ ਪੈਂਦਾ, ਸੂਏ ਦਾ ਫਰਕ ਪੈਂਦਾ ਹੈ। ਜਿਹੜੀਆਂ ਗਾਵਾਂ ਨੇ ਇਹ ਅਸੀਂ ਜ਼ਿਆਦਾਤਰ ਸਰਦੀਆਂ ਵਿੱਚ ਸੂਆਉਂਦੇ ਹਾਂ, ਉਦੋਂ ਦੁੱਧ ਵੱਧ ਜਾਂਦਾ ਹੈ। ਜਦੋਂ ਮਤਲਬ ਗਰਮੀ ਹੁੰਦੀ ਹੈ, ਉਦੋਂ ਥੋੜ੍ਹਾ ਗਾਵਾਂ ਦੁੱਧ ਘੱਟ ਜਾਂਦੀਆਂ ਨੇ, ਨਾਲੇ ਸੂਣ ਨਾਲ ਡਰਾਈ ਕਰਨਾ ਪੈਂਦਾ, ਇਸ ਕਰਕੇ ਦੁੱਧ ਘੱਟ ਜਾਂਦਾ ਹੈ।
ਠੀਕ ਹੈ, ਤੇ ਇਸ ਨੂੰ ਬਰਾਬਰ ਕਿੱਦਾਂ ਕੀਤਾ ਜਾਂਦਾ?
ਇਹਨੂੰ ਬਰਾਬਰ ਕੰਜੰਪਸ਼ਨ ਮਤਲਬ ਉਹ ਚੀਜ਼ਾਂ ਦੀ ਮਤਲਬ ਘੱਟ ਵੱਧ ਜਾਂਦੀ, ਉਦੋਂ ਮਤਲਬ ਜਿਹੜੀ ਗਰਮੀਆਂ 'ਚ ਉਹ ਕੰਜੰਪਸ਼ਨ ਘੱਟ ਜਾਂਦੀ।